SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ludhiana ਦੀ ਗੱਲ ਕਰਦੇ ਹਾਂ ਜੀ। ludhiana ਦੇ ਵਿੱਚ ਸ਼ਾਮ ਪੰਜ ਵਜੇ ਤੱਕ ਉਣੰਜਾ ਪੁਆਇੰਟ ਸੱਤ ਫੀਸਦੀ ਹੀ ਵੋਟਾਂ ਪਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਕਿ ਸ਼ਾਮੀ ਪੰਜ ਵਜੇ ਤੱਕ ਉਣੰਜਾ ਪੁਆਇੰਟ ਸੱਤ ਫੀਸਦੀ ਤੇ ਬਾਅਦ ਦੇ ਵਿੱਚ ਮੇਰਾ ਖਿਆਲ ਵੀ ਤਿੰਨ ਚਾਰ ਪਰਸੈਂਟ ਹੋਰ ਵੱਧ ਗਈ, ਕਿਉਂਕਿ ਕੱਲ੍ਹ ਸੱਤ ਵਜੇ ਤੱਕ ਦੀ ਰਿਪੋਰਟ ਆਈ ਸੀਗੀ, ਉਹਦੇ ਵਿੱਚ ਕਹਿੰਦੇ ਜੀ ਬਵੰਜਾ ਕੁ ਪਰਸੈਂਟ ਵੋਟਾਂ ਪਈਆਂ। ਮੈਂ ਇਹ ਗੱਲ ਮੰਨਦਾ ਚਲੋ ਵੀ ਥੋੜ੍ਹੀ ਬਹੁਤੀ ਗਿਣਤੀ ਦੇ ਵਿੱਚ ਹੋਰ ਵੀ ਸ਼ਾਇਦ ਵਾਧਾ ਹੋ ਗਿਆ ਹੋਵੇ, ਤੇ ਉਹ ਮੰਨ ਲਓ ਤੁਸੀਂ ਤਰਵੰਜਾ ਕੁ ਪਰਸੈਂਟ ਤੋਂ ਵੱਧ ਵੋਟਾਂ ਨਹੀਂ ਪਈਆਂ, ਬਵੰਜਾ ਤਰਵੰਜਾ ਪਰਸੈਂਟ ਵੋਟਾਂ ਪਈਆਂ। ਮਤਲਬ ਕਹਿਣ ਦਾ ਇਹ ਜੀ ਕਿ ਜਾਂ ਤਾਂ ਗਰਮੀ ਲਾ ਲਓ ਜਾਂ ਲੋਕਾਂ ਦੇ ਵਿੱਚ ਦਿਲਚਸਪੀ ਕੋਈ ਨਹੀਂ, ਇਹ ਲਾ ਲਓ। ਮੈਨੂੰ ਲੱਗਦਾ ਸੀ ਵੀ ਸ਼ਾਇਦ ਸੱਠ ਪਰਸੈਂਟ ਤੋਂ ਵੱਧ ਵੋਟਾਂ ਪੈਣ, ਪਰ ਲੋਕ ਘਰਾਂ ਦੇ ਵਿੱਚੋਂ ਨਿਕਲੇ ਹੀ ਨਹੀਂ। ਦੁਪਹਿਰੇ ਇੱਕ ਵਜੇ ਤੱਕ ਤਾਂ ਤੀਹ ਇਕੱਤੀ ਪਰਸੈਂਟ ਤੱਕ ਹੀ ਵੋਟਾਂ ਪਈਆਂ ਸੀ। ਮੈਂ ਆਖਿਆ ਵੀ ਕੰਮ ਤਾਂ ਖਰਾਬ ਹੀ ਲੱਗਦਾ। ਚਲੋ ਉਹ ਲੋਕ ਆ ਜਿਹੜੇ ਥੋੜ੍ਹੇ ਜਿਹੇ ਠੰਡੇ ਜਿਹੇ ਹੋਏ ਘਰ ਦੇ ਵਿੱਚੋਂ ਨਿਕਲੇ ਤੇ ਪੌਣੇ ਕੁ ਛੇ ਵਜੇ ਲੋਕ ਕਤਾਰਾਂ ਦੇ ਵਿੱਚ ਲੱਗੇ ਤੇ ਸੱਤ ਕੁ ਵਜੇ ਤੱਕ ਵੋਟਾਂ ਭੁਗਤ ਗਈਆਂ। ਵੈਸੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣ ਦਾ ਸਮਾਂ ਸੀਗਾ ਤੇ ਲੋਕ ਘਰਾਂ ਦੇ ਵਿੱਚੋਂ ਨਿਕਲੇ ਨਹੀਂ। ਕਹਿਣ ਦਾ ਭਾਵ ਕੁੱਲ ਮਿਲਾ ਕੇ ਇਹ ਹੈ ਜੀ। ਦੂਜੀ ਗੱਲ ਇਹ ਆ ਵੀ ਕੱਲ੍ਹ ਛਿੱਟ-ਪੁੱਟ ਘਟਨਾਵਾਂ ਵਾਪਰੀਆਂ, ਕੋਈ ਬਹੁਤੀ ਵੱਡੀ ਘਟਨਾ ਵੀ ਨਹੀਂ ਵਾਪਰੀ ਵੀ ਭਾਈ ਕਿਤੇ ਡਾਂਗ ਸੋਟਾ ਚੱਲਿਆ ਹੋਵੇ। ਕਈ ਥਾਵਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਸਮਰਥਕ ਭਿੜੇ ਆ। ਇੱਕ ਥਾਂ ਤੇ Bharat ਭੂਸ਼ਣ ਆਸ਼ੂ ਦੀ ਧਰਮ ਪਤਨੀ ਭੜਕ ਗਈ ਹੈ, ਗੁੱਸੇ ਦੇ ਵਿੱਚ ਆਈ ਆ। ਸੰਜੀਵ ਅਰੋੜਾ ਹੋਰੀ ਜਿਹੜੇ ਇੱਕ ਆਮ ਆਦਮੀ ਪਾਰਟੀ ਦੇ ਉਮੀਦਵਾਰ, ਇਹ ਵੀ ਇੱਕ ਦੋ ਥਾਵਾਂ ਦੇ ਉੱਤੇ ਗੇੜਾ ਮਾਰਨ ਗਏ, ਕਾਫੀ ਕੁਛ ਵੇਖ ਕੇ ਆਏ ਆ। ਇੱਕ ਬਜ਼ੁਰਗ ਵੋਟ ਪਾਉਣ ਗਿਆ ਸੀ ਤੇ ਉਹ ਇਸ ਗੱਲੋਂ ਹੈਰਾਨ ਹੋ ਗਿਆ, ਉਹ ਕਹਿੰਦਾ ਜੀ ਮੇਰੀ ਵੋਟ ਤੋਂ ਪਹਿਲਾਂ ਹੀ ਪਾ ਗਿਆ ਤੇ ਨਾਲੇ ਤੁਸੀਂ ਕਹਿੰਦੇ ਵੀ ਭਾਈ ਪ੍ਰਬੰਧ ਬੜੇ ਵਧੀਆ ਕੀਤੇ ਆ। ਸੋ ਐਦਾਂ ਦੀਆਂ ਘਟਨਾਵਾਂ ਕ- ਛੋਟੀਆਂ ਮੰਨੀਆਂ ਜਾਂ ਵੱਡੀਆਂ ਮੰਨੀਆਂ, ਇਹ ਵਾਪਰੀਆਂ ਹੈਗੀਆਂ ਵੀ ਭਾਈ ਕਦੇ ਕੁਛ ਹੋ ਜਾਂਦਾ ਸੀ, ਕਦੇ ਕੋਈ ਕੁਛ ਕਰ ਗਿਆ, ਕਦੇ ਕੋਈ ਕੁਛ ਕਰ ਗਿਆ। ਪਰ ਮੈਨੂੰ ਲੱਗਦਾ ਸੀ ਵੀ ਇੱਥੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ ਵਾਲੀ ਵੱਡੀ ਗੱਲ ਨਾ ਵਾਪਰ ਜੇ, ਤੇ ਉਸ ਗੱਲ ਤੋਂ ਬਚਾ ਰਿਹਾ ਜੀ ਸੁੱਖ ਦੇ ਨਾਲ, ਇਹ ਗੱਲ ਚੰਗੀ ਆ। ਬਾਕੀ ਜਿਹੜੀਆਂ ਕੁ ਹੋਈਆਂ ਇੰਨੀਆਂ ਕੁ ਤਾਂ ਹੋਣੀਆਂ ਹੀ ਹੁੰਦੀਆਂ ਤੇ ਇੰਨੀਆਂ ਕੁ ਐਤਕੀ ਫੇਰ ਹੋਈਆਂ। ਹੁਣ ਵੇਖਦੇ ਭਾਈ ਕੀ ਬਣਦਾ ਜੀ ਕਿ ਵਿਚਾਲੇ ਪਏ ਦੋ ਦਿਨ, ਯਾਨੀ ਕਿ ਇੱਕੀ ਤੇ ਬਾਈ ਤਰੀਕ ਵਿਚਾਲੇ ਆ। ਅੱਜ ਆਪਾਂ ਵੀਹ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਤੇਈ ਤਰੀਕ ਨੂੰ ਭਾਈ ਇਹਦੇ ਨਤੀਜੇ ਆਉਣੇ ਆ। ਉਹ ਨਤੀਜਿਆਂ ਦੇ ਵਿੱਚ ਕਿਹੜਾ ਬੰਦਾ ਬਾਜ਼ੀ ਮਾਰਦਾ ਵਕਤ ਦੱਸੂਗਾ, ਪਰ ਚੌਦਾਂ ਉਮੀਦਵਾਰਾਂ ਦੀ ਕਿਸਮਤ ਕੱਲ੍ਹ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਆ। ਨਤੀਜੇ ਤੇਈ ਤਰੀਕ ਨੂੰ ਆਉਣਗੇ, ਸਵੇਰੇ ਅੱਠ ਵਜੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋਊਗਾ ਤੇ ਵੇਖਦੇ ਭਾਈ ਕਿਹਦੇ ਪੱਖ ਦੇ ਵਿੱਚ ਗੱਲ ਭੁਗਤਦੀ ਤੇ ਕਿਹਦੇ ਖਿਲਾਫ ਗੱਲ ਚਲੀ ਜਾਂਦੀ ਆ। ਉੱਦਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਜਿਹੜੀਆਂ ਉਹ ਲਗਾਤਾਰ ਇਹ ਗੱਲ ਕਹਿੰਦੀਆਂ ਜੀ ਕਿ ਸਾਡੀ ਪਾਰਟੀ ਦੀ ਜਿੱਤ ਆ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਪਰ ਗੱਲ ਇਹ ਜੀ ਕਿ ਹਾਲੇ ਤੱਕ ਤਾਂ ਸਿਰਫ ਤੇ ਸਿਰਫ ਚੁੱਪ ਹੀ ਆ। ਇਹ ਭਾਈ ਸਾਰੇ ਹੀ ਜਿੱਤੇ ਵੇ ਆ ਤੇ ਸਾਰੇ ਹੀ ਹਾਰੇ ਮੰਨ ਲਓ, ਕਿਸੇ ਦੇ ਬਾਰੇ ਕੋਈ ਬੜਾ ਵੱਡਾ ਦਾਅਵਾ ਨਹੀਂ ਕਰ ਸਕਦੇ ਕਿ ਆਹ ਜਿੱਤੂਗਾ, ਪਰ ਜਿਹੜਾ ਵੀ ਜਿੱਤੇ ਉਹਦੇ ਬਾਰੇ ਬਸ ਇਹੀ ਕਾਮਨਾ ਕਰਨੀ ਬਣਦੀ, ਉਹਨੂੰ ਬੇਨਤੀ ਕਰਨੀ ਬਣਦੀ ਆ ਕਿ ਉਹ ਲੋਕਾਂ ਦੇ ਮਸਲੇ ਹੱਲ ਕਰੇ, ਤੇ ਜਿਹੜੇ ਹਾਰ ਗਏ ਤੇ ਉਹਨਾਂ ਨੂੰ ਬੇਨਤੀ ਹੈ ਜੀ ਕਿ ਭਾਈ ਹੌਸਲਾ ਨਾ ਆਪਦਾ ਪਸਤ ਕਰਿਓ ਤੇ ਲੋਕਾਂ ਦੇ ਵਿੱਚ ਜਾ ਕੇ ਤੇ ਲੋਕਾਂ ਦੇ ਕੰਮ ਕਰਿਓ ਤੇ ਅਗਲੀ ਵਾਰੀ ਤੁਹਾਨੂੰ ਮੌਕਾ ਮਿਲ ਜੂਗਾ। ਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੁੱਖ ਤੌਰ ਤੇ ਮੁਕਾਬਲਾ ਬੀਜੇਪੀ ਤੇ ਅਕਾਲੀ ਦਲ, ਇਹ ਵੋਟ ਤੋੜਨ ਦਾ ਕੰਮ ਜ਼ਰੂਰ ਕਰਨਗੇ, ਪਰ ਇਹ ਜਿੱਤਣ ਵਾਲੀ ਪ੍ਰਸਥਿਤੀ ਵਿੱਚ ਨਹੀਂ ਹੈ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਉਧਰ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਆਸ ਵੀ ਕਹਿੰਦੇ ਕਿ ਬਹੁਤ ਜ਼ਿਆਦਾ ਮਜ਼ਬੂਤ ਹੋਣ ਲੱਗ ਪਈ ਹੈ ਜੀ।
ਦੇਖੋ, ਜਿਹੜਾ ਇਹ ਨਤੀਜਾ ਆਊਗਾ ਨਾ ਜੀ, ਇਹਦੇ ਉੱਤੇ ਡਿਪੈਂਡ ਕਰਦਾ ਜੀ ਕਿ ਉਹਨਾਂ ਦੀ ਗੱਠਜੋੜ ਵਾਲੀ ਗੱਲ ਕਿਵੇਂ ਸਿਰੇ ਲੱਗਦੀ ਹੈ। ਜੇ ਮੰਨ ਲਓ ਬੀਜੇਪੀ ਨੂੰ ਬਹੁਤੀਆਂ ਵੋਟਾਂ ਨਾ ਪਾਈਆਂ, ਜੇ ਮੰਨ ਲਓ ਉਹਨਾਂ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਵਾਲੀ ਗੱਲ ਹੀ ਆ ਗਈ ਵੀ ਜਾਂ ਬਹੁਤ ਘੱਟ ਵੋਟਾਂ ਪਾਈਆਂ, ਤੁਸੀਂ ਇਹ ਮੰਨ ਕੇ ਚੱਲੋ, ਤਾਂ ਫਿਰ ਭਾਈ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਊਗੀ ਵੀ ਭਾਈ ਜੇ ਕਿਤੇ ਅਕਾਲੀ ਦਲ ਦੀਆਂ ਵੋਟਾਂ ਵੀ ਨਾਲ ਜੁੜੀਆਂ ਹੁੰਦੀਆਂ ਤਾਂ ਅੱਜ ਆਪਾਂ ਨੂੰ ਇੰਨੇ ਪਰਸੈਂਟ ਹੋ ਜਾਣੀਆਂ ਸੀ। ਕਿਉਂਕਿ ਦੇਖੋ, ਅਕਾਲੀ ਦਲ ਵੀ ਜਿੱਤਣ ਵਾਲੀ ਪੋਜੀਸ਼ਨ ਦੇ ਵਿੱਚ ਨਹੀਂ ਆ ਤੇ ਬੀਜੇਪੀ ਵੀ ਜਿੱਤਣ ਦੀ ਪੋਜੀਸ਼ਨ ਵਿੱਚ ਨਹੀਂ ਆ। ਨਾ ਇਕੱਲੇ ਅਕਾਲੀ ਦਲ ਨੂੰ ਕੋਈ ਪੁੱਛਦਾ, ਨਾ ਇਕੱਲੇ ਬੀਜੇਪੀ ਨੂੰ ਕੋਈ ਪੁੱਛਦਾ। ਇੱਕ ਨਾ ਇੱਕ ਦਿਨ ਗੱਠਜੋੜ ਤਾਂ ਕਰਨਾ ਪੈਣਾ। ਪਰ ਉਹ ਜਿਹੜੀਆਂ ਅੜੀਆਂ ਫੜੀਆਂ ਜਿਹੀਆਂ ਹੁੰਦੀਆਂ ਸੀ, ਇਕੱਲੇ ਹੀ ਚੋਣ ਲੜਾਂਗੇ, ਸਾਨੂੰ ਲੋੜ ਨਹੀਂ ਕਿਸੇ ਦੀ, ਫਲਾਂ ਨਹੀਂ ਢੀਂਗ ਨਹੀਂ, ਇਹ ਇੱਕ ਡਰਾਮਾ ਜਿਹਾ ਚੱਲੀ ਜਾਂਦਾ ਵੀ ਇਹ ਡਰਾਮਾ ਜਿਹਾ ਤਾਂ ਚੱਲਦਾ ਵੀ ਭਾਈ ਆਪਾਂ ਥੋੜ੍ਹੀ ਜਿਹੀ ਕਰੇਜ਼ ਬਣਾਈ ਰੱਖੀਏ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਐਨ ਮੌਕੇ ਦੇ ਉੱਤੇ ਆ ਕੇ ਕੋਈ ਫੈਸਲਾ ਕਰਾਂਗੇ। ਗੱਲ ਕੁੱਲ ਮਿਲਾ ਕੇ ਇਹ ਹੈ ਵੀ ਇਸ ਵੇਲੇ ਨਾ ਬੀਜੇਪੀ ਦੇ ਇਕੱਲੀ ਦੇ ਪਿੜ ਪੱਲੇ ਕੁਝ ਨਾ ਅਕਾਲੀਆਂ ਦੇ। ਜੇ ਅਕਾਲੀਆਂ ਨੂੰ ਚੰਗੀਆਂ ਵੋਟਾਂ ਮਿਲ ਗਈਆਂ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਉਹਨਾਂ ਨੂੰ ਇੰਨੇ ਉਹ ਜਿੱਤ ਜਾਣਗੇ, ਉਹ ਦੂਜੇ ਨੰਬਰ ਤੇ ਆਉਣਗੇ, ਇਹ ਤਾਂ ਐਵੇਂ ਖਾਮ ਖਾ ਦੀਆਂ ਗੱਲਾਂ। ਪਰ ਜੇ ਮੰਨ ਲਓ ਉਹਨਾਂ ਨੂੰ ਚੰਗੀਆਂ ਵੋਟਾਂ ਮਿਲ ਗਈਆਂ ਤਾਂ ਹੌਸਲੇ ਇਹਨਾਂ ਦੇ ਪਸਤ ਹੋਣਗੇ। ਜੇ ਮੰਨ ਲਓ ਬੀਜੇਪੀ ਨੂੰ ਚੰਗੀਆਂ ਵੋਟਾਂ ਮਿਲ ਗਈਆਂ ਤੇ ਅਕਾਲੀ ਦਲ ਦੇ ਨਾਲੋਂ ਡਬਲ ਹੋਈਆਂ, ਤੇ ਫਿਰ ਭਾਈ ਉਹਨਾਂ ਨੇ ਕਹਿਣਾ ਜੀ ਕਿ ਦੇਖੋ ਸਾਡਾ ਤਾਂ ਬਹੁਤ ਸੋਹਣਾ ਨਾਂ ਬਣਿਆ ਪਿਆ ਤੇ ਸਾਡੇ ਲਈ ਲੋਕ ਬਹੁਤ ਕੁਝ ਕਰਦੇ ਆ, ਸਾਨੂੰ ਲੋੜ ਨਹੀਂ ਗੀ। ਜਿੰਨੀਆਂ ਬੀਜੇਪੀ ਦੀਆਂ ਘੱਟ ਵੋਟਾਂ ਹੋਣਗੀਆਂ, ਅਕਾਲੀ ਦਲ ਦੀ ਯਾਦ ਉਹਨਾਂ ਨੂੰ ਓਨੀ ਵੱਧ ਸਤਾਉਣੀ ਹੈ ਵੀ ਭਾਈ ਜੇ ਕਿਤੇ ਇਹ ਵੀ ਨਾਲ ਹੁੰਦੇ ਤਾਂ ਅੱਜ ਗੱਲ ਫਲਾਣੀ ਹੁੰਦੀ। ਸੋ ਮੈਨੂੰ ਲੱਗਦਾ ਜੀ ਕਿ ਇਹ ਨਤੀਜਾ ਜਿਹੜਾ ਆਊਗਾ ਤੇਈ ਤਰੀਕ ਨੂੰ ਤੇ ਇਹ ਤੈਅ ਕਰੂਗਾ ਵੀ ਭਾਈ ਅਕਾਲੀਆਂ ਦਾ ਤੇ ਬੀਜੇਪੀ ਦਾ ਗੱਠਜੋੜ ਕਦੋਂ ਹੋਣਾ। ਉੱਦਾਂ ਰਾਜਨੀਤਿਕ ਮਾਹਰ ਜੇ ਸੌ ਦੇ ਵਿੱਚੋਂ ਅੱਸੀਆਂ ਦੀ ਗੱਲ ਕਰੀਏ ਉਹ ਇਹੀ ਗੱਲ ਕਹਿੰਦੇ ਆ ਵੀ ਗੱਠਜੋੜ ਇਹਨਾਂ ਦਾ ਹੋ ਜਾਣਾ। ਇਹ ਅੜੀਆਂ ਫੜੀਆਂ ਜਿਹੀਆਂ ਕਰਨ ਦੀ ਆਦਤ ਹੁੰਦੀ ਦੋਵਾਂ ਧਿਰਾਂ ਨੂੰ ਵੀ ਆਪਦੀ ਕਰੇਜ ਜਿਹੀ ਬਣਾਈ ਰੱਖੀਏ, ਲੋਕਾਂ ਦੇ ਵਿੱਚ ਭੱਲ ਜਿਹੀ ਖੱਟੀ ਰੱਖੀਏ ਵੀ ਭਾਈ ਅਸੀਂ ਤਾਂ ਐਂ ਕਰਦੇ ਹੀ ਨਹੀਂ ਹੁੰਦੇ, ਸਾਨੂੰ ਤਾਂ ਲੋੜ ਹੀ ਨਹੀਂ, ਫਲਾਣਾ ਨਹੀਂ ਢੀਂਗੜਾ ਨਹੀਂ। ਉਹ ਸਿਰਫ ਉਸ ਪ੍ਰਕਿਰਿਆ ਦੇ ਵਿੱਚੋਂ ਲੰਘ ਰਹੇ ਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਅਹਿਮਦਾਬਾਦ ਕ੍ਰੈਸ਼ ਦੀ ਗੱਲ ਕਰਦੇ ਹਾਂ ਜੀ, ਜਿਹੜਾ ਜਹਾਜ਼ ਕ੍ਰੈਸ਼ ਹੋਇਆ ਉਹਦਾ ਬਲੈਕ ਬਾਕਸ ਜਿਹੜਾ ਉਹ ਕਹਿੰਦੇ ਕਿ ਅਮਰੀਕਾ ਭੇਜਿਆ ਜਾਊਗਾ ਜੀ ਹੁਣ।
ਹਾਂ ਬਿਲਕੁਲ ਜੀ, ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਨਾ, ਤੇ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਹੈ, ਸਿਰਫ ਇੱਕ ਬਚਿਆ। ਉਸ ਜਹਾਜ਼ ਜਾਂ ਕੋਈ ਵੀ ਜਹਾਜ਼ ਹੋਰ ਕ੍ਰੈਸ਼ ਹੋ ਜੇ, ਉਹਦਾ ਪਤਾ ਲਾਉਣ ਦੇ ਲਈ ਤੇ ਫਿਰ ਬਲੈਕ ਬਾਕਸ ਕੰਮ ਆਉਂਦਾ ਵੀ ਭਾਈ ਇਹਦੇ ਪਿੱਛੇ ਕਾਰਨ ਕੀ ਆ, ਇਹ ਜਿਹੜਾ ਕ੍ਰੈਸ਼ ਹੋਇਆ, ਇਹ ਜਿਹੜਾ ਹਾਦਸਾ ਵਾਪਰਿਆ, ਇਹਦੇ ਪਿੱਛੇ ਵਜ੍ਹਾ ਕੀ ਆ। ਕਿਉਂਕਿ ਬਲੈਕ ਬਾਕਸ ਦੇ ਵਿੱਚ ਦੋ ਡਿਵਾਈਸ ਹੁੰਦੀਆਂ, ਇੱਕ ਹੁੰਦੀ ਜੀ ਜਹਾਜ਼ ਦੀ ਕੁੱਲ ਦੀ ਰਿਕਾਰਡਿੰਗ ਕਰਨ ਵਾਲੀ ਤੇ ਦੂਜੀ ਹੁੰਦੀ ਹੈ ਜੀ ਜਿਹੜੀ ਉਹਦੇ ਕਾਕਪਿਟ ਵਿੱਚ ਜਿਹੜੀ ਆ ਵਾਇਸ ਰਿਕਾਰਡਰ। ਤੇ ਇਹ ਜਿਹੜੀਆਂ ਦੋਨੋਂ ਡਿਵਾਈਸ ਆ, ਇਹਨਾਂ ਦੋਵਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਯਾਨੀ ਕਿ ਬਲੈਕ ਬਾਕਸ ਵੀ ਸੜ ਗਿਆ, ਇੰਨੀ ਭਿਆਨਕ ਇਹ ਅੱਗ ਸੀਗੀ। ਉਹ ਹੁਣ ਸੜ ਗਿਆ ਕਰਕੇ ਤੇ ਚੱਕਰ ਇਹ ਪੈ ਗਿਆ ਜੀ ਕਿ ਉਹਨੂੰ ਇੱਥੇ ਤਾਂ ਉਹਦਾ ਡਾਟਾ ਰਿਕਵਰ ਹੀ ਨਹੀਂ ਹੁੰਦਾ ਗਾ। ਇਹਦਾ ਡਾਟਾ ਰਿਕਵਰ ਕਰਨ ਵਾਸਤੇ ਇਹਨੂੰ ਅਮਰੀਕਾ ਭੇਜਣਾ ਪੈਣਾ ਵੀ ਸ਼ਾਇਦ ਉੱਥੇ ਡਾਟਾ ਰਿਕਵਰ ਹੋ ਜੇ, ਉਹ ਵੀ ਸ਼ਾਇਦ ਆ, ਵੀ ਕਨਫਰਮ ਨਹੀਂ ਹੈਗਾ। Bharat ਦੇ ਵਿੱਚ ਐਸੀ ਕੋਈ ਲੈਬ ਨਹੀਂ ਗੀ ਜਿਹਦੇ ਵਿੱਚ ਇਹ ਡਾਟਾ ਰਿਕਵਰ ਕਰਨ ਦਾ ਪ੍ਰਬੰਧ ਹੋਵੇ। ਇਸ ਕਰਕੇ ਇਹਨੂੰ ਹੁਣ ਭੇਜਿਆ ਜਾ ਰਿਹਾ ਜੀ ਅਮਰੀਕਾ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜੇ ਮੰਨ ਲਓ ਆਪਾਂ ਨੂੰ ਇਹ ਜਾਣਕਾਰੀ ਮਿਲ ਗਈ ਕਿ ਭਾਈ ਜਦੋਂ ਆਖਰੀ ਮੌਕੇ ਦੇ ਉੱਤੇ ਤੇ ਪਾਇਲਟ ਨੇ ਪਾਇਲਟ ਨਾਲ ਕਿਹੜੀ ਗੱਲ ਕੀਤੀ ਆ, ਬੰਦਾ ਗੱਲ ਤਾਂ ਕਰਦਾ ਹੀ ਨਾ ਵੀ ਆਹ ਦੇਖੋ ਯਾਰ ਡਿੱਗਣ ਲੱਗੇ ਆ, ਆਹ ਦੇਖੋ ਇਹਦੇ ਵਿੱਚ ਆਹ ਗੱਲ ਹੋ ਗਈ ਆ, ਹੁਣ ਆਹ ਗੱਲ ਹੋ ਗਈ ਆ। ਉਹ ਜਿਹੜੀਆਂ ਆਪਸ ਦੇ ਵਿੱਚ ਗੱਲਾਂ ਕਾਕਪਿਟ ਵਿਚਲੀਆਂ ਕਿਹੜੀਆਂ ਹੋਈਆਂ ਹੋਣਗੀਆਂ, ਕਰੂ ਦੇ ਮੈਂਬਰਾਂ ਨੇ ਉੱਥੇ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ, ਉਹ ਸਾਰੀਆਂ ਇਹਦੇ ਵਿੱਚ ਜਿਹੜੀਆਂ ਦਰਜ ਹੋਣਗੀਆਂ ਤੇ ਉਸ ਤੋਂ ਬਾਅਦ ਉਹ ਸਿੱਟੇ ਦੇ ਉੱਤੇ ਪਹੁੰਚਣਗੇ ਕੜੀ ਨਾਲ ਕੜੀ ਜੋੜ ਕੇ ਵੀ ਭਾਈ ਆਹ ਗੱਲ ਇਉਂ ਹੋ ਗਈ ਹੋਣੀ ਆ, ਆਹ ਗੱਲ ਇਉਂ ਹੋ ਗਈ ਹੋਣੀ ਆ, ਆਹ ਗੱਲ ਇਉਂ ਹੋ ਗਈ ਹੋਣੀ ਆ। ਸੋ ਦੇਖਦੇ ਹਾਂ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਿ ਹੁਣ ਇਹ ਜਿਹੜਾ ਬਲੈਕ ਬਾਕਸ ਆ, ਇਹਨੂੰ ਸਰਕਾਰੀ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਅਮਰੀਕਾ ਭੇਜਣ ਦੇ ਲਈ ਤਿਆਰੀ ਕੀਤੀ ਜਾ ਰਹੀ ਆ। ਇਹ ਹੁਣ ਅਮਰੀਕਾ ਦੇ ਵਿੱਚੋਂ ਕੀ ਨਤੀਜਾ ਨਿਕਲ ਕੇ ਆਉਂਦਾ ਤੇ ਇਹ ਸਮਾਂ ਦੱਸੂਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਏਅਰ India ਦੀਆਂ ਜਿਹੜੀਆਂ amritsar ਤੋਂ ਇੰਗਲੈਂਡ ਵਾਲੀਆਂ ਉਡਾਣਾਂ ਨੇ, ਉਹਨਾਂ 'ਚ ਕਹਿੰਦੇ ਕਟੌਤੀ ਕਰ ਦਿੱਤੀ ਗਈ ਜੀ, ਕਿਉਂ?
ਹਾਂ ਬਿਲਕੁਲ ਜੀ ਬਿਲਕੁਲ। ਤੇ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਉਂਦੀਆਂ ਨੇ ਜੀ ਕਿ ਉਹ ਕਟੌਤੀ ਹੋਈ ਆ, ਉਹ ਅਸਲ ਦੇ ਵਿੱਚ ਕਰਨੀ ਵੀ ਪੈਣੀ ਆ। ਉਹਦਾ ਕਾਰਨ ਇਹ ਆ ਵੀ ਇੱਥੇ ਜੇ ਕਟੌਤੀ ਨਹੀਂ ਕਰਦੇ ਤੇ ਜਿਹੜੀਆਂ ਜਿਹੜੀਆਂ ਇਹਨਾਂ ਦੇ ਕੋਲੇ ਇਸ ਵੇਲੇ ਫਲਾਈਟਾਂ ਹੈਗੀਆਂ, ਉਹ ਕਦੇ ਕੋਈ ਖਰਾਬ ਹੋ ਜਾਂਦੀ ਆ, ਕਦੇ ਕੋਈ ਕੁਛ ਹੋ ਜਾਂਦਾ, ਕਦੇ ਕੋਈ ਕੁਛ ਹੋ ਜਾਂਦਾ, ਕਦੇ ਕੋਈ ਕਿਸੇ ਦੀ ਤਰ੍ਹਾਂ ਦੀ ਖਬਰ ਆਉਂਦੀ ਆ। ਸੋ ਸਵਾਲ ਇਹ ਪੈਦਾ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਬਣੂਗਾ ਕੀ। ਇਹ ਜਾਣਕਾਰੀ ਮਿਲੀ ਜੀ ਕਿ ਏਅਰ India ਦੇ ਵੱਲੋਂ ਆਪਣੀਆਂ ਉਡਾਣਾਂ ਦੇ ਵਿੱਚ ਅਗਲੇ ਦੋ ਤਿੰਨ ਮਹੀਨੇ ਵਾਸਤੇ ਪੰਦਰਾਂ ਪਰਸੈਂਟ ਦੀ ਕਟੌਤੀ ਕੀਤੀ ਗਈ ਹੈ ਅੱਜ ਤੋਂ।
ਇਹਦੇ ਵਿੱਚ ਜਿਹੜੀ amritsar ਤੋਂ ਤੇ ਲੰਡਨ ਵਾਲੀ ਉਡਾਣ ਵੀ ਸ਼ਾਮਲ ਆ। ਹਫ਼ਤੇ ਦੇ ਵਿੱਚ ਚਾਰ ਵਾਰ ਜਿਹੜੀ ਜਾਂਦੀ ਹੈਗੀ ਜੀ amritsar ਤੋਂ ਤੇ ਗੈਟਵਿਕ ਏਅਰਪੋਰਟ ਦੇ ਉੱਤੇ, ਤੇ ਪਤਾ ਲੱਗਾ ਜੀ ਕਿ ਉਹ ਹੁਣ ਤਿੰਨ ਵਾਰੀ ਕਰ ਦਿੱਤੀ ਗਈ ਆ। ਜਿਹੜੀ ਹਫ਼ਤੇ ਦੇ ਵਿੱਚ ਚਾਰ ਵਾਰ ਜਾਂਦੀ ਹੈ ਜੀ amritsar ਤੋਂ ਬਰਮਿੰਘਮ, ਤੇ ਉਹਦੇ ਵਿੱਚ ਵੀ ਕਟੌਤੀ ਕੀਤੀ ਗਈ, ਉਹ ਤਿੰਨ ਰਹਿ ਗਏ ਜੀ। ਸੋ ਇਸ ਤਰੀਕੇ ਦੀ ਜਾਣਕਾਰੀ ਪ੍ਰਾਪਤ ਹੋਈ ਆ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਮੇਨਟੇਨੈਂਸ ਦੇ ਕਰਕੇ, ਖਰਚੇ ਵਧੇ ਕਰਕੇ ਤੇ ਲੋਕਾਂ ਦਾ ਭਰੋਸਾ ਘਟ ਗਿਆ, ਲੋਕ ਹੁਣ ਟਿਕਟਾਂ ਘੱਟ ਬੁੱਕ ਕਰਵਾ ਰਹੇ ਆ। ਜੇ ਮੰਨ ਲਓ ਜਹਾਜ਼ ਦੇ ਵਿੱਚ ਵੀਹ ਪਰਸੈਂਟ ਸੀਟਾਂ ਵੀ ਖਾਲੀ ਜਾਣ ਤੇ ਜਹਾਜ਼ ਦਾ ਬਹੁਤ ਵੱਡੇ ਪੱਧਰ ਤੇ ਲਾਸ ਹੁੰਦਾ। ਜਿਹੜੇ ਜਹਾਜ਼ੀ ਮਾਮਲਿਆਂ ਨੂੰ ਜਾਣਦੇ ਉਹਨਾਂ ਨੂੰ ਪਤਾ ਵੀ ਭਾਈ ਇਹਦਾ ਉੱਥੇ ਫਿਊਲ ਕਿੰਨਾ ਮਹਿੰਗਾ ਹੁੰਦਾ, ਇਹਦੇ ਵਿਚਲਾ ਜਿਹੜਾ ਬਾਕੀ ਜਿਹੜੇ ਜਿਹੜੇ ਦੇਸ਼ ਦੇ ਉੱਤੋਂ ਦੀ ਲੰਘਣਾ ਤੇ ਉਹ ਕਿੰਨਾ ਮਹਿੰਗਾ ਪੈਂਦਾ, ਜਿਹੜਾ ਆਪਾਂ ਜਾ ਕੇ ਕਾਊਂਟਰ ਤੇ ਲਾਉਂਦੇ ਏਅਰਪੋਰਟ ਤੇ ਉਹ ਕਿੰਨਾ ਮਹਿੰਗਾ ਪੈਂਦਾ, ਇਹਦੀ ਪਾਰਕਿੰਗ ਕਿੰਨੀ ਮਹਿੰਗੀ ਪੈਂਦੀ, ਇਹਦੀ ਮੇਨਟੇਨੈਂਸ ਕਿੰਨੀ ਮਹਿੰਗੀ ਪੈਂਦੀ, ਇਹਦੇ ਸਟਾਫ ਦਾ ਖਰਚ ਕਿੰਨਾ ਮਹਿੰਗਾ ਪੈਂਦਾ, ਇਹਦੇ ਟੈਕਸ ਕਿੰਨੇ ਮਹਿੰਗੇ ਪੈਂਦੇ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਕਿਉਂਕਿ ਹੁਣ ਉਹ ਮੇਰਾ ਖਿਆਲ ਆ ਵੀ ਅਫੋਰਡ ਨਹੀਂ ਕਰਦੇ ਵੀ ਜਦੋਂ ਹੁਣ ਸਵਾਰੀਆਂ ਇਹਦੇ ਵਿੱਚ ਘੱਟ ਗਈਆਂ। ਸੋ ਵੇਹਨੇ ਭਾਈ ਇਹ ਕਦੋਂ ਤੋਂ ਫਿਰ ਗੱਲ ਸੈੱਟ ਹੁੰਦੀ ਆ, ਪਰ ਲੋਕਾਂ ਦੇ ਵਿੱਚੋਂ ਭਰੋਸੇਯੋਗਤਾ ਆਪਦੀ ਏਅਰ India ਨੇ ਗਵਾਈ ਆ। ਇਹ ਹੁਣ ਬਹਾਲ ਕਰਨ ਦੇ ਉੱਤੇ ਸਾਲ ਲੱਗਦਾ, ਛੇ ਮਹੀਨੇ ਲੱਗਦੇ, ਦੋ ਸਾਲ ਲੱਗਦੇ, ਕਿੰਨਾ ਸਮਾਂ ਲੱਗਦਾ, ਇਹ ਹੁਣ ਵਕਤ ਨੇ ਬਿਆਨ ਕਰਨਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਕਿ ਜਿਹੜਾ ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਵੀ ਇੰਸਟਾਗ੍ਰਾਮ ਤੇ ਫਾਲੋਅਰ ਘਟਣ ਕਾਰਨ ਔਰਤ ਨੇ ਪਤੀ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ। ਇਹ ਕੀ ਮਾਮਲਾ ਪੂਰਾ?
ਹਾਂ, ਇਹ ਬੜੀ ਹੈਰਾਨੀ ਵਾਲੀ ਗੱਲ ਹੈ ਜੀ। ਇਹ ਸਾਡੇ ਸਮਾਜ ਦੀ ਅੱਜ ਦੀ ਸਥਿਤੀ ਨੂੰ ਬਿਆਨ ਕਰਨ ਵਾਲੀ ਖਬਰ ਆ ਵੀ ਚਲੋ ਜਾਂ ਤੱਕ ਆਪਾਂ ਇਹਨੂੰ ਹਾਸੇ ਖੇਡੇ 'ਚ ਲੈ ਲਈਏ ਵੀ ਅੱਛਾ ਐਂ ਹੋ ਗਿਆ, ਕਿਉਂ ਨਹੀਂ। ਅਸਲ ਦੇ ਵਿੱਚ ਅੱਜ ਸਾਡੇ ਸਮਾਜ ਦੇ ਵਿੱਚ ਸਥਿਤੀ ਕੀ ਆ ਤੇ ਅੱਜ ਸਾਡੇ ਲਈ ਰਿਸ਼ਤਿਆਂ ਨਾਲੋਂ ਵੱਧ ਇੰਸਟਾਗ੍ਰਾਮ ਜ਼ਰੂਰੀ ਕਿਵੇਂ ਆ, ਇਹਦਾ ਦੋ ਗੱਲਾਂ ਦਾ ਇੱਥੋਂ ਪਤਾ ਲੱਗਦਾ। ਇੱਕ ਔਰਤ ਆ ਯੂਪੀ ਦੇ ਬਦਾਯੂੰ ਜ਼ਿਲ੍ਹੇ ਦੀ, ਉਸ ਔਰਤ ਨੇ ਆਪਦਾ ਘਰ-ਬਾਰ ਛੱਡ ਕੇ ਪੇਕੇ ਘਰ ਰਹਿਣਾ ਸ਼ੁਰੂ ਕਰਤਾ ਤੇ ਹੁਣ ਉਹਨੇ ਆਪਦੇ ਘਰ ਵਾਲੇ ਦੇ ਖਿਲਾਫ, ਮੇਰਾ ਖਿਆਲ ਉਹਦਾ ਨਾਮ ਵਰਿੰਦਰ ਆ, ਤੇ ਨਿਸ਼ਾ ਨਾਂ ਦੀ ਔਰਤ ਨੇ ਆਪਦੇ ਘਰ ਵਾਲੇ ਦੇ ਖਿਲਾਫ ਸ਼ਿਕਾਇਤ ਦਿੱਤੀ ਆ। ਉਹਨੇ ਸ਼ਿਕਾਇਤ ਦੇ ਵਿੱਚ ਕੀ ਲਿਖਿਆ, ਕਮਾਲ ਦੀ ਗੱਲ ਆ। ਉਹ ਕਹਿੰਦੀ ਜੀ ਕਿ ਮੇਰੇ ਘਰ ਵਾਲਾ ਮੇਰੇ ਉੱਤੇ ਸਹੀ ਵਿਹਾਰ ਨਹੀਂ ਕਰਦਾ, ਮੇਰੇ ਤੇ ਅੱਤਿਆਚਾਰ ਕੀਤਾ ਮਾਨਸਿਕ ਤੌਰ ਤੇ, ਮੇਰੇ ਦੋ ਇੰਸਟਾਗ੍ਰਾਮ ਅਕਾਊਂਟ ਚੱਲਦੇ ਸੀ, ਮੈਂ ਰੀਲਾਂ ਬਣਾ ਬਣਾ ਕੇ ਪਾਉਂਦੀ ਹੁੰਦੀ ਸੀ, ਲੋਕ ਮੇਰੇ ਬੜੇ ਫੋਲੋਅਰ ਸੀ ਤੇ ਇਸ ਬੰਦੇ ਨੇ ਮੈਨੂੰ ਘਰ ਦੇ ਹੋਰ ਕੰਮਾਂ ਦੇ ਵਿੱਚ ਉਲਝਾਤਾ ਤੇ ਮੈਂ ਰੀਲਾਂ ਬਣਾਉਣ ਤੋਂ ਉੱਕ ਗਈ ਤੇ ਮੈਂ ਰੀਲਾਂ ਬਣਾਉਣ ਦਾ ਮੈਨੂੰ ਵਕਤ ਨਹੀਂ ਮਿਲਦਾ, ਕਹਿਣ ਦਾ ਭਾਵ ਜਿਹਦੇ ਕਰਕੇ ਮੇਰੇ ਫੋਲੋਅਰ ਘਟਣੇ ਸ਼ੁਰੂ ਹੋ ਗਏ। ਇਸ ਬੰਦੇ ਦੇ ਨਾਲ ਮੈਂ ਰਹਿਣਾ ਨਹੀਂ ਚਾਹੁੰਦੀ ਗੀ, ਕਿਉਂਕਿ ਇਸ ਬੰਦੇ ਨੂੰ ਤਾਂ ਸਿਰਫ ਕੰਮ ਕੰਮ ਕੰਮ, ਘਰ ਦਾ ਕੰਮ ਕਰੀਏ ਆਪਾਂ, ਘਰ ਦਾ ਕੰਮ ਕਰੀਏ, ਮੈਨੂੰ ਰੀਲਾਂ ਨਹੀਂ ਬਣਾਉਣ ਦਿੰਦਾ ਗਾ, ਤੇ ਇਸ ਕਰਕੇ ਮੈਂ ਭਾਈ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਤੇ ਇਹਨੂੰ ਸਜ਼ਾ ਮਿਲੇ।
ਹੁਣ ਪੁਲਿਸ ਦੇ ਵੱਲੋਂ ਉਹਦੀ ਕਾਉਂਸਲਿੰਗ ਤਾਂ ਬਹੁਤ ਕੀਤੀ ਗਈ ਆ, ਪਰ ਜਦੋਂ ਹੁਣ ਦਿਮਾਗ ਦੇ ਵਿੱਚ ਆਹ ਗੱਲਾਂ ਭਰੀਆਂ ਹੋਣ ਕਿ ਭਾਈ ਮੈਂ ਤਾਂ ਬਣਾਉਣੀਆਂ ਰੀਲਾਂ, ਤੇ ਫਿਰ ਆਪਾਂ ਸਮਝ ਸਕਦੇ ਹਾਂ ਵੀ ਭਾਈ ਕਿੰਨਾ ਕੁ ਔਖਾ ਤੇ ਕਿੰਨਾ ਕੁ ਸੌਖਾ ਹੋਊਗਾ ਇਹ ਮਸਲਾ। ਮਤਲਬ ਇਹ ਹੈ ਜੀ ਕਿ ਇਹ ਇੱਕ ਉਦਾਹਰਨ ਆ ਯੂਪੀ ਦੀ, ਇਹ ਵੈਸੇ ਚਲੋ Punjab ਦੇ ਨਾਲ ਵੀ ਰਿਲੇਟਡ ਹੈਗੀ ਆ ਵੀ ਭਾਈ Punjab ਦੇ ਵਿੱਚ ਵੀ ਤਾਂ ਲੋਕ ਇੰਸਟਾਗ੍ਰਾਮ ਦੇ ਫੋਲੋਵਰ ਵਾਸਤੇ ਦਿਨ ਰਾਤ ਇੱਕ ਕਰਦੇ ਆ, ਤੇ ਲੋਕਾਂ ਨੂੰ ਇਉਂ ਲੱਗਦਾ ਵੀ ਭਾਈ ਜੀਵਨ ਮਰਨ ਹੁਣ ਇੰਸਟਾਗ੍ਰਾਮ ਦੇ ਉੱਤੇ ਹੀ ਆ, ਫੋਲੋਵਰ ਦੇ ਰੂਪ ਦੇ ਵਿੱਚ ਹੀ ਜੀਵਨ ਮਰਨ ਆ, ਲੋਕ ਇਹ ਸੋਚੀ ਜਾਂਦੇ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਲੋਕਾਂ ਦੇ ਹਾਲਾਤ ਵੇਖ ਕੇ ਇਉਂ ਲੱਗਦਾ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਲੋਕ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਚੁੱਕੇ ਆ। ਇਹਨਾਂ ਨੂੰ ਟੱਬਰ ਦਾ ਕੋਈ ਜੀ ਮਿਲੇ ਨਾ ਮਿਲੇ, ਕੋਈ ਖੂਨ ਦਾ ਰਿਸ਼ਤਾ ਬਚੇ ਨਾ ਬਚੇ, ਇਹਨਾਂ ਨੂੰ ਬਸ ਫੋਲੋਵਰ ਚਾਹੀਦੇ ਆ ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ, ਅੱਜ ਤਾਂ ਸ਼ਾਇਦ ਖੁਰਾਕ ਹੀ ਇਹ ਰਹਿ ਗਈ ਹੈ। ਖੈਰ, ਅੱਗੇ ਵਧਦੇ ਹਾਂ, ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ ਜੀ। ਸੁਪਰੀਮ ਕੋਰਟ ਜਾਂਚ ਕਮੇਟੀ ਨੇ ਜਸਟਿਸ ਵਰਮਾ ਨੂੰ ਹਟਾਉਣ ਲਈ ਕਿਹਾ ਹੈ। ਇਹ ਉਹੀ ਜਸਟਿਸ ਵਰਮਾ ਹੈ ਜਿਹਦੇ ਘਰੋਂ ਬਹੁਤ ਸਾਰੇ ਨੋਟ ਲੱਭੇ ਸੀ ਜੀ ਅੱਜ ਸੜੇ ਹੋਏ।
ਬਿਲਕੁਲ ਜੀ ਬਿਲਕੁਲ, ਇਹ ਚੌਦਾਂ ਮਾਰਚ ਦੀ ਗੱਲ ਹੈ ਜਦੋਂ ਰਾਤ ਦੇ ਵੇਲੇ ਤੇ ਜੱਜ ਦੇ ਘਰ ਦੇ ਵਿੱਚ ਅੱਗ ਲੱਗ ਗਈ ਸੀ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ। ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ ਬੁਝਾਉਂਦੇ ਸੀਗੇ ਜਦੋਂ, ਤੇ ਉਸ ਵੇਲੇ ਘਰ ਦੇ ਵਿੱਚੋਂ ਅੱਧ ਸੜੇ ਨੋਟਾਂ ਦੀਆਂ ਬੋਰੀਆਂ ਮਿਲੀਆਂ। ਉਹ ਬੋਰੀਆਂ ਨੂੰ ਦੇਖ ਕੇ ਤੇ ਉਹਨਾਂ ਨੇ ਵੀਡੀਓ ਬਣਾ ਲਈ ਤੇ ਬਾਅਦ ਦੇ ਵਿੱਚ ਰੌਲਾ ਪੈ ਗਿਆ ਤੇ ਜੱਜ ਮੁੱਕਰ ਗਿਆ। ਜੱਜ ਕਹਿੰਦਾ ਜੀ ਕਿ ਇਹ ਸਾਡੇ ਘਰ ਦੇ ਬਾਹਰ-ਬਾਹਰ ਦਾ ਕਮਰਾ ਹੈਗਾ, ਸਾਨੂੰ ਤਾਂ ਪਤਾ ਹੀ ਨਹੀਂ ਵੀ ਭਾਈ ਇਹ ਨੋਟ ਕਿਹਦੇ ਆ, ਨਾ ਅਸੀਂ ਇਸ ਕਮਰੇ ਦੇ ਵਿੱਚ ਬਹੁਤਾ ਜਾਂਦੇ ਹੀ ਆ, ਸਾਨੂੰ ਇਹਦੇ ਬਾਰੇ ਕੋਈ ਇਲਮ ਨਹੀਂ ਹੈਗਾ, ਕੋਈ ਜਾਣਕਾਰੀ ਹੈ ਨਹੀਂ ਜੀ। ਲਓ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਇੱਕ ਤਿੰਨ ਮੈਂਬਰੀ ਪੈਨਲ ਬਣਾਤਾ ਜਿਹੜਾ ਇਸ ਮਾਮਲੇ ਦੀ ਪੜਤਾਲ ਕਰੂਗਾ। ਤੇ ਹੁਣ ਭਾਈ ਪੜਤਾਲ ਹੁੰਦਿਆਂ ਹੁੰਦਿਆਂ ਤੇ ਉਹਨਾਂ ਨੇ ਚੌਂਹਠ ਸਫ਼ਿਆਂ ਦੀ ਰਿਪੋਰਟ ਆ ਜਿਹੜੀ ਉਹ ਸੁਪਰੀਮ ਕੋਰਟ ਦੇ ਵਿੱਚ ਜਮ੍ਹਾਂ ਕਰਵਾਤੀ ਆ। ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਪਚਵੰਜਾ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਤਿੰਨ ਮੈਂਬਰੀ ਕਮੇਟੀ ਨੇ ਕਿਹਾ ਅਸੀਂ ਵਾਰ-ਵਾਰ ਇਸ ਥਾਂ ਦੇ ਉੱਤੇ ਜਾ ਕੇ ਤੇ ਸਾਰਾ ਜਾਇਜ਼ਾ ਲਿਆ ਤੇ ਸੱਚਾਈ ਇਹ ਕਿ ਜਿਹੜਾ ਇਹ ਜੱਜ ਯਸ਼ਵੰਤ ਵਰਮਾ, ਉਹ ਕਹਿੰਦੇ ਜੀ ਕਿ ਇਹੀ ਇਸ ਕਮਰੇ ਦੇ ਵਿੱਚ, ਇਸ ਘਰ ਦੇ ਵਿੱਚ ਜਾਣ ਆਉਣ ਸੀ, ਇਹਦੇ ਅਧਿਕਾਰ ਦੇ ਵਿੱਚ ਸੀ, ਨੋਟ ਵੀ ਇਹਦੇ ਹੀ ਆ, ਇਸ ਕਰਕੇ ਭਾਈ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਹਟਾ ਦਿੱਤਾ ਜਾਵੇ। ਹੁਣ ਦੋ ਤਰੀਕੇ ਹੁੰਦੇ, ਜਾਂ ਤਾਂ ਜੱਜ ਆ ਜਿਹੜਾ ਉਹ ਆਪ ਛੱਡ ਦੇਵੇ ਨੌਕਰੀ, ਉਹ ਕਵੇ ਜੀ ਕਿ ਚਲੋ ਜੇ ਮੈਨੂੰ ਮੇਰੇ ਤੇ ਆਹ ਦੋਸ਼ ਆ ਤੇ ਜਿੰਨੀ ਦੇਰ ਤੱਕ ਭਾਈ ਜਾਂਚ ਕਲੀਅਰ ਨਹੀਂ ਹੁੰਦੀ ਉਨੀ ਦੇਰ ਤੱਕ ਭਾਈ ਮੈਂ ਆਪਦੇ ਰੁਤਬੇ ਤੋਂ ਪਰੇ ਹੋ ਜਾਂਦਾ। ਪਰ ਇੱਥੇ ਜੇਕਰ ਕੋਈ ਜੱਜ ਅੜ ਜੇ, ਜਿਵੇਂ ਕਿ ਇਹ ਅੜਿਆ, ਤੇ ਫਿਰ ਉਸ ਤੋਂ ਬਾਅਦ ਉਹਨੂੰ ਰਾਸ਼ਟਰਪਤੀ ਦੇ ਰਾਹੀਂ ਹਟਾਇਆ ਜਾ ਸਕਦਾ, ਇਹ ਨਹੀਂ ਵੀ ਭਾਈ ਉਹਦੇ ਤੇ ਦੋਸ਼ ਲੱਗੇ ਤੇ ਉਹਨੂੰ ਹਟਾ ਦਿਓ। ਹੁਣ ਪਤਾ ਲੱਗਾ ਜੀ ਕਿ ਚੀਫ ਜਸਟਿਸ ਨੇ ਕੱਲ੍ਹ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ, ਰਾਸ਼ਟਰਪਤੀ ਦੇ ਵੱਲੋਂ ਹੁਣ ਕੋਈ ਅਗਲੀ ਕਾਰਵਾਈ ਕੀਤੀ ਜਾਊਗੀ ਤੇ ਇਹਨੂੰ ਹਟਾਉਣ ਦੇ ਉੱਤੇ ਹਾਲੇ ਵੀ ਕਈ ਮਹੀਨੇ ਲੱਗ ਜਾਣੇ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਆਪਾਂ ਅੱਗੇ ਵਧਦੇ ਹਾਂ ਜੀ। ਹੁਣ ਗੱਲ ਕਰਦੇ ਹਾਂ ਇੱਕ ਡਾਕਟਰ ਦੀ। ਕਹਿੰਦੇ ਕਿ ਡਾਕਟਰ ਨਸ਼ਾ ਕਰ ਰਿਹਾ ਸੀ ਤੇ ਸਿਹਤ ਵਿਭਾਗ ਵੱਲੋਂ ਪੜਤਾਲ ਦੇ ਹੁਕਮ ਹੈ ਜੀ। ਇਹ ਕਿੱਥੋਂ ਦੀ ਖਬਰ ਹੈ?
ਇਹ ਜੀ ਇੱਥੇ jalandhar ਵੱਲ ਦੀ ਆ, jalandhar ਵੱਲ ਦੀ ਖਬਰ ਆ। ਤੇ ਇੱਥੇ ਇੱਕ ਇਲਾਕੇ ਦੇ ਵਿੱਚ ਪਤਾ ਲੱਗਾ ਵੀ ਇੱਕ ਹਸਪਤਾਲ ਦੇ ਵਿੱਚ ਡਾਕਟਰ ਆ ਜਿਹੜਾ, ਉਹ ਆਪਦੇ ਕੈਬਨ ਦੇ ਵਿੱਚ ਨਸ਼ਾ ਕਰ ਰਿਹਾ ਸੀਗਾ, ਉਹ ਚਿੱਟੇ ਦੀ ਵਰਤੋਂ ਕਰ ਰਿਹਾ ਸੀ ਜਾਂ ਕਿਵੇਂ, ਇਹ ਦਕੋਹੇ ਦੇ ਵੱਲੋਂ ਖਬਰ ਆਈ ਆ। ਤੇ ਉੱਥੇ ਇੱਕ ਔਰਤ ਨੇ ਇਸ ਡਾਕਟਰ ਦੀ ਵੀਡੀਓ ਬਣਾ ਲਈ। ਉਹ ਵੀਡੀਓ ਬਣਾਉਂਦੀ ਰਹੀ ਤੇ ਡਾਕਟਰ ਨਸ਼ਾ ਕਰਦਾ ਸੀ ਤੇ ਨਾਲ ਉਹ ਬੋਲੀ ਜਾਂਦੀ ਵੀ ਭਾਈ ਤੁਸੀਂ ਦੇਖੋ ਸਮਾਜ ਦੀ ਦਫਾ ਕਿਵੇਂ ਪੱਟੀ ਆ, ਤੁਸੀਂ ਤਾਂ ਲੋਕਾਂ ਨੂੰ ਨਸ਼ਾ ਮੁਕਤ ਕਰਨਾ, ਤੁਸੀਂ ਤਾਂ ਆਪ ਬੇੜਾ ਗਰਕ ਕਰੀ ਬੈਠੇ ਆ। ਲਓ ਜੀ, ਜੱਜ ਨੂੰ ਇਸ ਗੱਲ ਤੇ ਗੁੱਸਾ ਆ ਗਿਆ, ਉਹ ਕਹਿੰਦਾ ਜੀ ਮੇਰੀ ਵੀਡੀਓ ਬਣਾਉਣੀ ਬੰਦ ਕਰ। ਇਹ ਔਰਤ ਮੰਨੀ ਨਹੀਂ, ਕਹਿੰਦੀ ਮੈਂ ਤਾਂ ਵੀਡੀਓ ਬਣਾਉਂਗੀ। ਤੇ ਫਿਰ ਜੱਜ ਨੇ ਵੱਟ ਕੇ ਇਹਦੇ ਮੂੰਹ ਦੇ ਉੱਤੇ ਚਪੇੜ ਮਾਰੀ। ਲਓ ਜੀ, ਉਸ ਤੋਂ ਬਾਅਦ ਹੁਣ ਰੌਲਾ ਪੈ ਗਿਆ ਤੇ ਰੌਲਾ ਵੀ ਭਾਈ ਇਸ ਕਦਰ ਪਿਆ ਵੀ ਇਹ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਤੱਕ ਗੱਲ ਪਹੁੰਚ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਮਾਮਲੇ ਦੀ ਮੁਕੰਮਲ ਪੜਤਾਲ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਜੱਜ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ। ਮਤਲਬ ਇਹ ਹੈ ਜੀ ਕਿ ਵਾੜ ਹੀ ਖੇਤ ਨੂੰ ਖਾਈ ਜਾਂਦੀ ਆ। ਇੱਥੇ ਜੇ ਪੁਲਿਸ ਮੁਲਾਜ਼ਮ ਵੀ ਨੇ ਉਹ ਵੀ ਨਸ਼ਾ ਕਰੀ ਜਾਂਦੇ ਆ, ਇੱਥੇ ਜਿਹੜੇ ਡਾਕਟਰਾਂ ਨੇ ਨਸ਼ਾ ਛਡਵਾਉਣਾ ਉਹ ਵੀ ਨਸ਼ਾ ਕਰੀ ਜਾਂਦੇ ਆ। ਵੀ ਬੰਦਾ ਕਿਹਨੂੰ ਚੰਗਾ ਕਵੇ ਤੇ ਕਿਹਨੂੰ ਮਾੜਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਐਤਕੀ ਕਹਿੰਦੇ Punjab ਦੇ ਵਿੱਚ ਮੌਨਸੂਨ ਪੌਣਾਂ ਜਿਹੜੀਆਂ ਉਹ ਛੇਤੀ ਪਹੁੰਚਣ ਦੀ ਆਸ ਹੈ?
ਹਾਂ ਬਿਲਕੁਲ ਜੀ, ਜਿਹੜੀ ਜਾਣਕਾਰੀ ਤਾਂ ਹੁਣ ਤੱਕ ਇਹੀ ਆਈ ਹੈ ਵੀ ਮੌਨਸੂਨ ਪੌਣਾਂ ਜਿਹੜੀਆਂ ਉਹ ਛੇ ਸੱਤ ਦਿਨ ਪਹਿਲਾਂ ਹੀ ਪਹੁੰਚ ਜਾਣੀਆਂ ਤੇ ਐਤਕੀ Punjab ਦੇ ਵਿੱਚ ਮੀਂਹ ਕਾਫੀ ਪੈਣ ਦੀ ਆਸ ਆ। ਵੈਸੇ ਵੀ ਇਹ ਪਤਾ ਲੱਗਾ ਜੀ ਕਿ ਬਾਈ ਤੇ ਤੇਈ ਤਰੀਕ ਨੂੰ ਪਰਸੋਂ ਤੇ ਚੌਥ Punjab ਦੇ ਵਿੱਚ ਖਾਸਾ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਬਾਕੀ ਸਮਾਂ ਦੱਸੂਗਾ ਵੀ ਕਿੰਨਾ ਕੁ ਮੀਂਹ ਪੈਂਦਾ, ਪਰ ਕਾਫੀ ਮੀਂਹ ਪੈਣ ਦੀ ਆਸ ਪ੍ਰਗਟਾਈ ਗਈ ਆ। ਕਹਿੰਦੇ ਵੀ ਪੂਰੇ Punjab ਦੇ ਵਿੱਚ ਛਮ ਛਮ ਕਰਕੇ ਮੀਂਹ ਵਰਨਾ। ਉੱਦਾਂ ਵੀ ਕਹਿੰਦੇ ਐਤਕੀ ਮੌਨਸੂਨ ਪੌਣਾਂ ਪਹਿਲਾਂ ਆ ਜਾਣੀਆਂ ਤੇ Punjab ਦੇ ਵਿੱਚ ਪਿਛਲੇ ਵਰਿਆਂ ਦੇ ਮੁਕਾਬਲਤਨ ਵੱਧ ਮੀਂਹ ਪੈਣ ਦੀ ਆਸ ਆ। ਬਾਕੀ ਸਮਾਂ ਦੱਸੂਗਾ ਬਣਦਾ ਕੀ ਆ, ਪਰ ਇਹ ਹੈ ਜੀ ਕਿ ਲੰਘੇ ਕੱਲ੍ਹ ਤੇ ਪਰਸੋਂ ਤੇ ਚੌਥ Punjab ਦੇ ਵਿੱਚ ਤਪਸ਼ ਘੱਟ ਸੀ, ਸੰਤਾਲੀ ਡਿਗਰੀ ਤੋਂ ਟੈਂਪਰੇਚਰ ਚਾਲੀਆਂ ਕੁ ਤੱਕ ਆ ਗਿਆ, ਇਕਤਾਲੀ ਤੱਕ ਆ ਗਿਆ, ਤੇ ਪਰ ਜਿਹੜੀ ਉਹ ਧਰਤੀ ਦੇ ਵਿੱਚੋਂ ਹੁੰਮ ਜਿਹਾ ਨਿਕਲਦਾ ਹੁੰਦਾ ਤੇ ਉਹ ਸਥਿਤੀ ਬਣੀ ਪਈ ਹੈ ਇਸ ਵੇਲੇ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।